ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindiapunjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਸਕਾਈਪ ਦੇ ਰਾਹੀਂ ਮੌਜੂਦ ਨੇ ਬਿਕਰਮਜੀਤ ਪਾਸੀ, ਜਿਹੜੇ aamaadmiparty ਦੇ ਅਫੀਸ਼ੀਅਲ ਸਪੋਕਸਪਰਸਨ ਨੇ। manishsisodia ਜਿਹੜੇ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਆ, ਪਿਛਲੇ 17 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਸੀਗੇ। ਦਿੱਲੀ ਸ਼ਰਾਬ ਨੀਤੀ ਘੁਟਾਲੇ ਨੂੰ ਲੈ ਕੇ CBI ਤੇ ED ਨੇ ਉਹਨਾਂ ਦੇ ਉੱਤੇ ਕੇਸ ਦਰਜ ਕੀਤੇ ਹੋਏ ਸੀ, ਮਨੀ ਲਾਂਡਰਿੰਗ ਦੇ ਇਲਜ਼ਾਮ ਸੀਗੇ। ਬਾਰ-ਬਾਰ ਅਦਾਲਤ ਦੇ ਵਿੱਚ ਜ਼ਮਾਨਤ ਦੀ ਜਿਹੜੀ ਆ ਉਹ ਅਰਜ਼ੀ ਲਗਾਈ ਜਾਂਦੀ ਸੀ, ਖਾਰਜ ਹੋ ਰਹੀ ਸੀ। ਕਿਸੇ ਵੇਲੇ ਅਦਾਲਤ ਜਿਹੜੇ ਆ ਉਹ ਆਪਣੇ ਫੈਸਲੇ ਰਾਖਵੇਂ ਰੱਖ ਲੈਂਦੀ ਸੀ। ਆਖਰਕਾਰ ਅੱਜ 17 ਮਹੀਨਿਆਂ ਬਾਅਦ manishsisodia ਨੂੰ ਜ਼ਮਾਨਤ ਮਿਲ ਗਈ ਹੈ। ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਦੀ ਜਿਹੜੀ ਬੇਲ ਅਰਜ਼ੀ ਹੈ ਉਹ ਮਨਜ਼ੂਰ ਕਰ ਲਈ ਹੈ ਔਰ ਇਹ ਪੂਰਾ 17 ਮਹੀਨਿਆਂ ਦੇ ਵਿੱਚ ਜੋ ਜੋ manishsisodia ਦੇ ਨਾਲ ਹੋਇਆ ਜਾਂ ਉਹ ਪੂਰਾ ਘਟਨਾਕ੍ਰਮ ਜੋ ਅਦਾਲਤ ਦੇ ਵਿੱਚ ਅੱਜ ਹੋਇਆ, ਸਾਨੂੰ ਬਿਆਨ ਕਰਨਗੇ ਬਿਕਰਮਜੀਤ ਪਾਸੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ, ਸਾਰੇ ਦਰਸ਼ਕਾਂ ਨੂੰ ਪਰਮਾਤਮਾ ਖੁਸ਼ੀਆਂ ਦੇਵੇ, ਤਰੱਕੀਆਂ ਦੇਵੇ।
ਸਰ, ਅੱਜ ਮਾਨਯੋਗ ਸੁਪਰੀਮ ਕੋਰਟ ਨੇ manishsisodia ਹੁਣਾਂ ਨੂੰ ਬੇਲ ਦੇ ਦਿੱਤੀ ਹੈ। 17 ਮਹੀਨੇ ਬਾਅਦ ਅੱਜ ਸ਼ਾਮ ਤੱਕ ਉਮੀਦ ਹੈ ਕਿ ਦਿੱਲੀ ਦੇ ਡਿਪਟੀ ਮੁੱਖ ਮੰਤਰੀ manishsisodia ਬਾਹਰ ਆ ਜਾਣਗੇ। ਤੇ ਕਿੱਦਾਂ ਇਹ ਸਾਰਾ ਕੇਸ ਚੱਲਿਆ, ਅੱਜ ਅਦਾਲਤ ਦੇ ਵਿੱਚ ਕੀ ਹੋਇਆ, ਕਿਹੜੀਆਂ ਸ਼ਰਤਾਂ ਤੇ ਬੇਲ ਮਿਲੀ ਆ ਜਾਂ ਬਿਲਕੁਲ ਬਿਨਾਂ ਸ਼ਰਤਾਂ ਤੋਂ ਬੇਲ ਮਿਲ ਗਈ ਜੀ?
ਦੇਖੋ, ਇੱਦਾਂ ਹੈ ਸੰਦੀਪ ਜੀ ਕਿ ਜਦੋਂ ਵੀ ਕੋਈ ਬੇਲ ਮਿਲਦੀ ਆ, ਉਹਦੇ ਕੋਈ ਸਪੈਸੀਫਿਕ ਆਰਡਰਸ ਹੁੰਦੇ ਆ, ਪਹਿਲੀ ਗੱਲ ਤਾਂ। ਔਰ ਇਹ ਜਿਹੜੀ ਬੇਲ ਹੈ, ਇਹ ਬਹੁਤ ਮਾਇਨੇ ਰੱਖਦੀ ਹੈ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ aamaadmiparty ਦੇ ਇੱਕ ਇੱਕ ਵਲੰਟੀਅਰ ਨੂੰ, ਵਰਕਰ ਨੂੰ ਤੇ ਹਰ ਉਸ ਬੰਦੇ ਨੂੰ ਕੰਗ੍ਰੈਚੁਲੇਟ ਕਰਦਾ ਜਿਹੜੇ ਲੋਕਤੰਤਰ ਨੂੰ ਪਿਆਰ ਕਰਦੇ ਆ, ਕਿਉਂਕਿ ਇਹ ਬੇਲ ਮਿਲਣਾ ਇੱਕ ਬਹੁਤ ਵੱਡੇ ਮਾਇਨੇ ਰੱਖਦਾ ਇਸ ਕੇਸ ਦੇ ਵਿੱਚ। ਕਾਰਨ ਕੀ ਹੈ ਕਿ ਈਡੀ ਔਰ CBI ਦੋਵਾਂ ਨੇ manishsisodia ਜੀ ਨੂੰ ਗ੍ਰਿਫਤਾਰ ਕੀਤਾ। ਤਾਂ ਤੁਹਾਡੇ ਯਾਦ ਹੋਏਗਾ, CBI ਨੇ 26 ਫਰਵਰੀ 2024 ਨੂੰ ਤੇ ਈਡੀ ਨੇ 9 ਮਾਰਚ 2024 ਨੂੰ। ਤੇ ਉਸ ਤੋਂ ਬਾਅਦ ਲਗਾਤਾਰ ਉਹਨਾਂ ਨੇ manishsisodia ਜੀ ਦੀ ਬੇਲ ਨੂੰ ਅਪੋਜ਼ ਕੀਤਾ। ਉਹਨਾਂ ਦੇ ਖਿਲਾਫ ਕੋਈ ਇਨਕਰੀਮੈਂਟਿੰਗ ਜਾਂ ਕਹਿ ਸਕਦੇ ਹੋ ਕੋਈ ਐਵੀਡੈਂਸ ਇੱਦਾਂ ਦੀ ਨਜ਼ਰ ਨਹੀਂ ਆਈ। ਉਸ ਤੋਂ ਬਾਵਜੂਦ ਵੀ ਲਗਾਤਾਰ CBI, ED oppose ਕਰਦੀ ਰਹੀ, ਸੋਲੀਸਿਟਰ ਜਨਰਲ ਤੱਕ ਪੇਸ਼ ਹੁੰਦੇ ਰਹੇ ਤੇ ਇਹਨਾਂ ਨੂੰ ਬੇਲ ਨਾ ਦਿੱਤੀ ਜਾਏ। ਕਾਰਨ ਕੀ ਸੀ? ਕਾਰਨ ਸੀ ਵੱਧ ਤੋਂ ਵੱਧ ਸਮਾਂ aamaadmiparty ਦੇ ਲੀਡਰਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਕਿਉਂਕਿ aamaadmiparty ਹਰ ਉਸ ਬੁਰਾਈ ਦਾ ਵਿਰੋਧ ਕਰਦੀ ਹੈ ਔਰ ਉਸ ਕਰਪਸ਼ਨ ਦਾ ਵਿਰੋਧ ਕਰਦੀ ਹੈ ਜੋ ਸਾਡੇ ਹਿੰਦੁਸਤਾਨ ਨੂੰ ਖੋਖਲਾ ਕਰਨ ਤੇ ਲੱਗੀ ਹੋਈ ਹੈ। ਹੁਣ ਤੁਸੀਂ ਦੇਖੋ ਕਿ ਤਕਰੀਬਨ 530 ਦਿਨਾਂ ਬਾਅਦ, 18 ਮਹੀਨਿਆਂ ਬਾਅਦ ਸੁਪਰੀਮ ਕੋਰਟ ਨੂੰ ਬਾਰ-ਬਾਰ, ਤੁਹਾਡੇ ਯਾਦ ਹੋਏਗਾ ਕਿ ਜਦੋਂ ਪਹਿਲਾਂ ਬੇਲ ਲਗਾਈ ਗਈ ਸੀ ਸਿਸੋਦੀਆ ਜੀ ਦੀ, ਤੇ ਏਜੰਸੀਜ਼ ਨੇ ਕੀ ਕਿਹਾ ਸੀ ਕਿ ਅਸੀਂ ਤਾਂ ਜੀ ਆਹ ਜੁਲਾਈ ਦੇ ਪਹਿਲੇ ਹਫ਼ਤੇ ਹੀ ਜਿਹੜਾ ਹੈ ਜੀ ਟਰਾਇਲ ਕਨਕਲੂਡ ਕਰਾ ਦਾਂਗੇ ਜੀ। ਜਦੋਂ ਪਹਿਲਾਂ ਸੁਪਰੀਮ ਕੋਰਟ 'ਚ ਬੇਲ ਗਈ ਸੀ ਤਾਂ 6 ਤੋਂ 8 ਮਹੀਨੇ ਦਾ ਸਮਾਂ ਰੱਖਿਆ ਗਿਆ ਸੀ, ਉਹ ਫੇਰ ਲਟਕਾਉਂਦੇ ਚਲੇ ਗਏ। ਮਤਲਬ ਕੀ ਸੀ ਕਿ ਡਿਲੇਇੰਗ ਟੈਕਟਿਕਸ ਅਡਾਪਟ ਕੀਤੀਆਂ ਜਾ ਰਹੀਆਂ ਸੀ। ਔਰ ਜੋ ਸੁਪਰੀਮ ਕੋਰਟ ਨੇ ਟਿੱਪਣੀਆਂ ਕੀਤੀਆਂ ਉਹ ਬਹੁਤ ਅਹਿਮ ਹੈ। ਸੁਪਰੀਮ ਕੋਰਟ ਨੇ ਹਾਈ ਕੋਰਟ ਔਰ ਟਰਾਇਲ ਕੋਰਟਸ ਨੂੰ ਵੀ ਇਹ ਕਿਹਾ ਕਿ ਤੁਸੀਂ ਭੁੱਲ ਗਏ ਕਿ bail is a rule, detention is an exception, ਕਿ ਤੁਸੀਂ ਪਲੇ ਸੇਫ ਕਰਨ ਲੱਗੇ ਤੇ ਤੁਸੀਂ ਜਿਹੜਾ ਬੇਲ is a rule ਉਹਨੂੰ ਭੁੱਲ ਕੇ ਬੈਠ ਗਏ। ਸਪੀਡੀ ਟਰਾਇਲ ਦੇ ਉੱਤੇ ਸੁਪਰੀਮ ਕੋਰਟ ਨੇ ਬਹੁਤ ਕੁਝ ਕਿਹਾ ਔਰ ਆਰਟੀਕਲ 21 ਦੇ ਤਹਿਤ ਜੋ ਸਾਨੂੰ ਫੰਡਾਮੈਂਟਲ ਰਾਈਟ ਮਿਲਿਆ ਹੋਇਆ, ਰਾਈਟ ਟੂ ਲਿਬਰਟੀ, ਉਹਦੇ ਉੱਤੇ ਵੀ ਸੁਪਰੀਮ ਕੋਰਟ ਨੇ ਅੱਜ ਗੱਲਾਂ ਕੀਤੀਆਂ ਔਰ ਇੱਕ ਤਰ੍ਹਾਂ ਨਾਲ ਆਈਨਾ ਦਿਖਾਇਆ ਹੈ ਏਜੰਸੀਜ਼ ਨੂੰ ਕਿ ਤੁਸੀਂ ਕਿੱਦਾਂ ਜਿਹੜਾ ਹੈ ਜੀ ਇੱਕ ਬੰਦੇ ਨੂੰ ਜੇਲ੍ਹ ਦੇ ਪਿੱਛੇ ਰੱਖਣਾ ਚਾਹੁੰਦੇ ਹੋ। ਔਰ ਇੱਕ ਚੀਜ਼ ਹੋਰ ਦੇਖੋ, ਹਲੇ ਵੀ ਉਹ ਡਿਲੇਇੰਗ ਟੈਕਟਿਕਸ ਅਪਣਾ ਰਹੇ ਸੀ, ਪਰੰਤੂ ਸੁਪਰੀਮ ਕੋਰਟ ਨੇ ਉਹਨਾਂ ਦੀ ਨਹੀਂ ਸੁਣੀ। ਜਦੋਂ ਬੇਲ ਦਾ ਵੀ ਆਰਡਰ ਹੋ ਗਿਆ, ਉਸ ਤੋਂ ਬਾਅਦ ਫਿਰ ਏਜੰਸੀਜ਼ ਨੇ ਕਿਹਾ ਇਹਨਾਂ ਤੇ ਇਹ ਕੰਡੀਸ਼ਨਸ ਇੰਪੋਜ਼ ਕਰੋ ਜਿਹੜੀ arvindkejriwal ਜੀ ਦੇ ਮਸਲੇ 'ਚ ਦੱਸੀਆਂ ਗਈਆਂ। ਉਹ ਕਹਿੰਦੇ ਨੋ, ਸੁਪਰੀਮ ਕੋਰਟ ਨੇ ਉਹਨਾਂ ਤੋਂ ਵੀ ਇਨਕਾਰ ਕੀਤਾ। ਤੇ ਜਿਹੜੀ ਇੱਕ ਜਨਰਲ CRPC ਦੇ ਵਿੱਚ ਬੇਲ ਦੇ ਲਈ ਜੋ ਗੱਲਾਂ ਹੁੰਦੀਆਂ ਉਹੀ ਆਰਡਰ ਦੇ ਵਿੱਚ ਪਈਆਂ।
ਸਰ, ਇਹਨਾਂ 17 ਮਹੀਨਿਆਂ 18 ਮਹੀਨਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ manishsisodia ਜਿਹੜੇ ਆ ਜੇਲ੍ਹ 'ਚ ਰਹੇ, ਕੋਈ ਤਸ਼ੱਦਦ, ਕਿਸੇ ਕਿਸਮ ਦਾ ਮੈਂਟਲ ਟੌਰਚਰ, ਫਿਜ਼ੀਕਲ ਟੌਰਚਰ ਦਾ ਸਾਹਮਣਾ ਕਰਨਾ ਪਿਆ ਹੋਊਗਾ ਉਹਨਾਂ ਨੂੰ?
ਦੇਖੋ, ਇਹ ਆਪਾਂ ਨੇ ਸਾਰਿਆਂ ਨੇ ਦੇਖਿਆ, ਕਈ ਜਦੋਂ ਉਹਨਾਂ ਨੂੰ ਪੇਸ਼ ਵੀ ਕਰਨ ਲੈ ਕੇ ਜਾਇਆ ਜਾਂਦਾ ਸੀ, ਇਹ ਚੀਜ਼ ਭੁੱਲ ਕੇ ਲਿਜਾਇਆ ਜਾਂਦਾ ਸੀ ਏਜੰਸੀਜ਼ ਵੱਲੋਂ ਕਿ ਉਹ ਇੱਕ ਮਾਨਯ ਸਨਮਾਨਯ ਸ਼ਖਸੀਅਤ ਹੈ। ਔਰ ਸੁਪਰੀਮ ਕੋਰਟ ਨੇ ਅੱਜ ਕਿਹਾ ਵੀ ਇਸ ਚੀਜ਼ ਦੇ ਉੱਤੇ ਉਹਨਾਂ ਦੀ ਸੋਸ਼ਲ ਜਿਹੜੀ ਸਟਰੈਂਥ ਹੈ, ਸੋਸ਼ਲ ਜਿਹੜੀ ਉਹਨਾਂ ਦੀ ਪੋਜੀਸ਼ਨ ਹੈ, ਉਹਦੇ ਉੱਤੇ ਵੀ ਸੁਪਰੀਮ ਕੋਰਟ ਨੇ ਕਿਹਾ ਅੱਜ। ਲੇਕਿਨ ਉਹਨਾਂ ਨੂੰ ਕਿੱਦਾਂ ਘੜੀਸ ਕੇ ਲਿਜਾਇਆ ਜਾਂਦਾ, ਖਿੱਚ ਕੇ ਲਿਜਾਇਆ ਜਾਂਦਾ ਸੀ ਔਰ ਉਹਨਾਂ ਨੂੰ ਸਾਈਕੋਲੋਜੀਕਲੀ ਤੋੜਨ ਦੀ ਬਹੁਤ ਕੋਸ਼ਿਸ਼ ਹੋਈ ਹੈ, ਪਰੰਤੂ ਜਦੋਂ ਸੱਚਾਈ ਦੇ ਨਾਲ ਬੰਦਾ ਖੜਾ ਹੁੰਦਾ ਤਾਂ ਇਦਾਂ ਦੀ ਕੋਸ਼ਿਸ਼ਾਂ ਨਾਕਾਮ ਹੋ ਜਾਂਦੀਆਂ। ਔਰ ਇੱਕ ਚੀਜ਼ ਹੋਰ ਦੇਖੋ, ਇਹ ਉਹ manishsisodia ਹੈ ਜਿਨ੍ਹਾਂ ਨੇ ਦਿੱਲੀ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਹੈ। ਅੱਜ ਉਹ ਹਜ਼ਾਰਾਂ ਲੱਖਾਂ ਬੱਚੇ ਖੁਸ਼ ਹੈ ਜਿਨ੍ਹਾਂ ਨੂੰ ਉੱਥੇ ਜਿਹੜਾ ਸਟੱਡੀ ਦਾ ਸਟਰਕਚਰ ਹੈ, ਸਟੱਡੀ ਦਾ ਜਿਹੜਾ ਸਟੈਂਡਰਡ ਹੈ ਉੱਚਾ ਕੀਤਾ manishsisodia ਜੀ ਨੇ। ਸਕੂਲ ਆਫ ਐਮੀਨੈਂਸ the concept ਲੈ ਕੇ ਆਏ, ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਦੇ ਬੱਚਿਆਂ ਨੂੰ ਜਿਹੜੀਆਂ ਮਾਡਰਨ ਸਕੂਲਾਂ ਵਾਲੀ ਫੈਸਿਲਿਟੀਆਂ ਮਿਲੀਆਂ, ਟੀਚਰਸ ਨੂੰ ਬਾਹਰ ਭੇਜਿਆ ਸੋ that ਕਿ ਇੰਟਰਨੈਸ਼ਨਲ ਲੈਵਲ ਤੇ ਸਾਡੇ ਜਿਹੜੇ ਸਰਕਾਰੀ ਸਕੂਲ ਹੈ ਉਹ ਕੰਪੀਟ ਕਰ ਸਕਣ, ਉੱਥੋਂ ਦੇ ਜੋ ਸਿਸਟਮ ਹੈ, ਉੱਥੋਂ ਦਾ ਜਾਂ ਪੜ੍ਹਾਈ ਦਾ ਜਿਹੜੀਆਂ ਟੈਕਨੀਕਸ ਹੈ, ਮੈਥਡਸ ਹੈ, ਉਹ ਅਡਾਪਟ ਕੀਤੇ ਜਾਣ। ਤੇ ਉਸ ਸ਼ਖਸੀਅਤ ਨੂੰ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਸਾਈਕੋਲੋਜੀਕਲੀ ਤੋੜਨ ਦੀ, ਪਰੰਤੂ ਇੱਕ ਸ਼ਖਸੀਅਤ ਜੋ ਸੰਘਰਸ਼ ਨਾਲ ਬਣੀ ਹੋਵੇ, ਮਿਹਨਤ ਨਾਲ ਬਣੀ ਹੋਵੇ, ਜਿਹਦੇ ਵਿਜ਼ਨ ਕਲੀਅਰ ਹੋਣ, ਜਿੱਦਾਂ ਸਾਡੇ ਕੇਜਰੀਵਾਲ ਸਾਹਿਬ ਹੈ, manishsisodia ਜੀ ਹੈ, ਇਹਨਾਂ ਨੂੰ ਤੋੜਨਾ ਕੋਈ ਇੰਨਾ ਆਸਾਨ ਕੰਮ ਨਹੀਂ ਹੁੰਦਾ। ਔਰ ਏਜੰਸੀਜ਼ ਦਾ ਜਿਹੜਾ ਕੇਸ ਹੈ ਉਹ ਹਾਲੇ ਤੱਕ 1 ਰੁਪਏ ਦੀ ਵੀ ਰਿਕਵਰੀ ਨਹੀਂ ਕਰ ਸਕੇ, ਕੋਈ ਟ੍ਰੇਲ ਨਹੀਂ ਹੈ, ਕੋਈ ਰਿਕਵਰੀ ਨਹੀਂ ਹੈ। ਜ਼ਬਰਦਸਤੀ ਜਾਂ ਬਾਰ-ਬਾਰ ਗਵਾਹਾਂ ਨੂੰ ਬੁਲਾ ਬੁਲਾ ਕੇ, ਜਿਹੜੇ ਗਵਾਹ 8 ਵਾਰੀ ਚ ਕੋਈ ਨਾਮ ਨਹੀਂ ਲੈਂਦੇ, ਫਿਰ ਉਹਨਾਂ ਨੂੰ ਲਗਾਤਾਰ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ।
ਕਰ ਦਿਓ
ਕਿਆ ਕੁਛ ਹੋਇਆ ਕਿ ਉਹਨਾਂ ਤੋਂ ਬਿਆਨ ਦਵਾਏ ਜਾਂਦੇ ਆ, ਹਾਲੇ ਤੱਕ ਕੋਈ ਇਹਨਾਂ ਤੋਂ ਰਿਕਵਰੀ ਨਹੀਂ, ਟ੍ਰੇਲ ਨਹੀਂ। ਤੇ ਹੁਣ ਵੀ ਜਿਹੜਾ CBI ਔਰ ED ਨੇ ਜੋ ਖੇਲ ਖੇਲਿਆ, ਸੁਪਰੀਮ ਕੋਰਟ ਸਮਝ ਗਈ ਉਸਨੂੰ। ਇਹਨਾਂ ਨੇ ਕੀ ਕੀਤਾ ਜੀ, ਇਸ ਕੇਸ ਨੂੰ ਲੰਬਾ ਰੱਖਣ ਦੇ ਲਈ ਤੇ ਸਾਡੇ ਨੇਤਾਵਾਂ ਨੂੰ ਵੱਧ ਤੋਂ ਵੱਧ ਸਮਾਂ ਜੇਲ੍ਹ ਦੇ ਵਿੱਚ ਰੱਖਣ ਦੇ ਲਈ 493 ਗਵਾਹਾਂ ਦੀ ਤਾਂ ਲਿਸਟ ਤਿਆਰ ਕੀਤੀ ਹੋਈ ਹੈ ਜੀ, ਹਜ਼ਾਰਾਂ ਦੀ ਗਿਣਤੀ ਪੇਜਿਸ ਹੈ ਜੀ, ਲੱਖ ਲੱਖ ਤੋਂ ਉੱਪਰ ਡਿਜੀਟਲ ਜਿਹੜੇ ਹੈ ਜੀ ਡਾਕੂਮੈਂਟਸ, ਸੋ that ਕਿ ਲੰਬੇ ਤੋਂ ਲੰਬਾ ਸਮਾਂ ਖਿੱਚਿਆ ਜਾ ਸਕੇ।
ਜੀ।
ਪਰ ਸੁਪਰੀਮ ਕੋਰਟ ਨੇ ਦੇਖਿਆ ਕਿ ਇਹਦੇ, ਕਿਉਂਕਿ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ ਹੈ ਕਿ ਲੱਗਦਾ ਨਹੀਂ ਕਿ ਤੁਸੀਂ ਹਲੇ ਵੀ ਕੋਈ ਸਪੀਡੀ ਟ੍ਰਾਇਲ ਕਰ ਲਓਗੇ। ਉਹ ਸਮਝ ਚੁੱਕੇ ਹੈ। ਸੁਪਰੀਮ ਕੋਰਟ ਨੇ ਦੇਖਿਆ ਕਿ ਇਹਨਾਂ ਦੇ ਜਿਹੜਾ ਪਰਸਨਲ ਲਿਬਰਟੀ ਦਾ ਫੰਡਾਮੈਂਟਲ ਰਾਈਟ ਹੈ ਉਹਨੂੰ ਡਿਪਰਾਈਵ ਕੀਤਾ ਜਾ ਰਿਹਾ ਹੈ। ਤੇ ਸੁਪਰੀਮ ਕੋਰਟ ਨੇ ਜਿਹੜੀ ਅੱਜ ਬੇਲ ਦਿੱਤੀ ਹੈ, ਇਹ ਸੱਚਾਈ ਦੀ ਜਿੱਤ ਹੈ, ਇਹ ਅੱਛਾਈ ਦੀ ਜਿੱਤ ਹੈ। ਇਹ ਕਹਿ ਸਕਦੇ ਹੋ ਕਿ ਜੀ ਹਲੇ ਤਾਂ ਕੇਸ ਚੱਲੂਗਾ ਕਿਉਂਕਿ ਵਿਰੋਧੀ ਰੌਲਾ ਪਾ ਰਹੇ ਆ BJP ਦੇ ਨੇਤਾ, ਪਰੰਤੂ ਇਹਨਾਂ ਕੇਸਾਂ ਦੇ ਵਿੱਚ ਖਾਸ ਕਰ ਜਿਹੜਾ PMLA act ਹੈ ਉਹਦੇ ਵਿੱਚ ਬੇਲ ਮਿਲਣਾ ਬਹੁਤ ਵੱਡੇ ਮਾਇਨੇ ਰੱਖਦਾ ਹੈ। ਔਰ ਇਸ 'ਚ ਇੱਕ ਚੀਜ਼ ਨੂੰ ਤੁਸੀਂ ਵੀ ਇਨਕਾਰ ਨਹੀਂ ਕਰ ਸਕਦੇ, ਅਸੀਂ ਵੀ ਇਨਕਾਰ ਨਹੀਂ ਕਰ ਸਕਦੇ ਕਿ ਜਿਹੜੀ CBI ED ਹੈ ਉਹ ਸਪੀਡੀ ਟ੍ਰਾਇਲ ਕਰਨ ਦੇ ਵਿੱਚ ਫੇਲ ਹੋਈ ਹੈ ਔਰ ਲਗਾਤਾਰ ਉਹਦੀ ਇੰਟੈਂਸ਼ਨ ਡਿਲੇ ਟੂ ਡਿਲੇ ਕਰਨਾ ਰਿਹਾ ਹੈ, ਜੋ ਬਹੁਤ ਵੱਡੇ ਸ਼ੰਕੇ ਪੈਦਾ ਕਰਦਾ ਹੈ।
ਪਾਸੀ ਸਾਹਿਬ, ਇੱਕ ਗੱਲ ਇੱਥੇ ਜਾਣਨਾ ਚਾਹਾਂਗੇ ਕਿ ਜਦੋਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਅੱਜ ਇਹ ਬੇਲ ਦੀ ਐਪਲੀਕੇਸ਼ਨ ਅਪਰੂਵ ਹੋਈ ਤੇ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਨੇ ਸਿਸੋਦੀਆ ਸਾਹਿਬ ਤੇ।
ਤੇ ਦੇਖੋ, ਕੋਈ ਸਪੈਸੀਫਿਕ ਸ਼ਰਤ ਨਹੀਂ ਹੁੰਦੀ, ਜਿਹੜੀਆਂ ਹਰ ਬੇਲ ਆਰਡਰ ਦੇ ਵਿੱਚ ਲਿਖਿਆ ਜਾਂਦਾ ਹੈ। ਜੋ ਜਿੱਦਾਂ ਕਹਿ ਦਿੰਦੇ ਆ ਕਿ ਅਗਰ ਤੁਹਾਡਾ ਕੋਈ ਪਾਸਪੋਰਟ ਹੈ ਤੁਸੀਂ ਪਾਸਪੋਰਟ ਜਮ੍ਹਾਂ ਕਰਾਓਗੇ, ਜਿੱਦਾਂ ਕਹਿ ਦਿੰਦੇ ਆ ਤੁਸੀਂ ਸ਼ਿਓਰਟੀਜ਼ ਦਓਗੇ, ਇਹ ਹਰ ਬੇਲ ਆਰਡਰ ਦੇ ਵਿੱਚ ਹੀ ਹੁੰਦਾ। ਤੁਸੀਂ ਕੋਈ ਵੀ ਬੇਲ ਆਰਡਰ ਚੈੱਕ ਕਰ ਸਕਦੇ ਹੋ, ਆਈਓ ਕੋਲੇ ਪੇਸ਼ ਹੋਵੋਗੇ। ਉਹਨਾਂ ਨੇ ਕੋਈ ਐਦਾਂ ਦੀ ਸਪੈਸੀਫਿਕ ਕੋਈ ਸ਼ਰਤ ਇਹਦੇ ਵਿੱਚ ਨਹੀਂ ਹੈ।
ਅੱਛਾ, ਆਫਿਸ ਜਾ ਸਕਣਗੇ manishsisodia ਸੈਕਟਰੀਏਟ?
ਬਿਲਕੁਲ ਜਾ ਸਕਣਗੇ, ਕਿਉਂਕਿ ਤੁਹਾਡੇ ਜਦੋਂ ਅੱਜ ਸੁਣਵਾਈ ਹੋ ਰਹੀ ਸੀ ਤਾਂ ਜਿਹੜੇ CBI ED ਵੱਲੋਂ ਪੇਸ਼ ਹੋਏ ਬਹੁਤ ਜਿਹੜੇ ਵੱਡੀ ਪੋਸਟ ਤੇ ਵੀ ਹੈ, ਉਹਨਾਂ ਨੇ ਕਿਹਾ ਜੀ ਕਿ ਇਹਨਾਂ ਦੇ ਕੰਡੀਸ਼ਨਸ ਲਗਾਓਗੇ ਜੀ ਆਫਿਸ ਨਹੀਂ ਜਾ ਸਕਦੇ, ਜਿੱਦਾਂ ਕੇਜਰੀਵਾਲ ਜੀ ਦੇ ਤੁਸੀਂ ਲਗਾਈ ਸੀ ਇੱਕ ਕੋਰਟ ਨੇ, ਸੁਪਰੀਮ ਕੋਰਟ ਨੇ ਟੋਟਲੀ ਰਿਜੈਕਟ ਕਰਤਾ ਇਸ ਚੀਜ਼ ਨੂੰ ਕਿ ਨੋ, ਉਹ ਜਾ ਸਕਦੇ ਹੈ, ਉਹਨਾਂ ਨੂੰ ਕੋਈ ਰੁਕਾਵਟ ਨਹੀਂ ਹੈ।
ਸੁਪਰੀਮ ਕੋਰਟ ਨੇ ਜਿਹੜੀਆਂ ਚਾਰ ਨਾਰਮਲ ਸ਼ਰਤਾਂ ਹੁੰਦੀਆਂ, ਪਹਿਲੀ ਕਿ ਦੋ ਸ਼ਿਓਰਟੀਜ਼ ਤੁਸੀਂ ਦਓਗੇ, ਉਹ ਲਗਾਈ ਹੈ। ਦੂਜੀ ਕਿ ਤੁਸੀਂ ਆਈਓ ਕੋਲੇ ਸੋਮਵਾਰ ਔਰ ਵੀਰਵਾਰ ਪੇਸ਼ ਹੋਵੋਗੇ, ਹਾਜ਼ਰੀ ਹੋਵੇਗੀ, ਉਹ ਵੀ ਜੈਨੂਅਨ ਹੈ, ਉਹ ਕੋਈ ਹਰ ਕੇਸ 'ਚ ਹੀ ਲਗਭਗ ਲੱਗਦੀ ਹੈ। ਤੁਸੀਂ ਵਿਟਨੈਸਿਸ ਦੇ ਨਾਲ ਕੋਈ ਛੇੜਖਾਨੀ ਨਹੀਂ ਕਰੋਗੇ, ਹਰ ਆਰਡਰ ਦੇ ਵਿੱਚ ਲੱਗਦੀ ਹੈ ਬੇਲ ਦੇ। ਇੱਕ ਜਿਹੜਾ ਤੁਸੀਂ ਬਾਹਰ ਨਹੀਂ ਜਾਓਗੇ, ਪਾਸਪੋਰਟ ਜਮ੍ਹਾਂ ਕਰਾਓਗੇ, ਉਹ ਵੀ ਹਰ ਆਰਡਰ ਦੇ ਵਿੱਚ ਲੱਗਦੀ ਹੈ। ਉਹ CRPC ਦੇ ਇੱਕ ਬੇਸਿਕਲੀ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਰ ਬੇਲ ਆਰਡਰ ਦਾ ਬੇਸਿਕ ਹੁੰਦਾ ਹੈ, ਸਪੈਸੀਫਿਕ ਉਹਨਾਂ ਦੇ ਉੱਤੇ ਕੋਈ ਕੰਡੀਸ਼ਨਸ ਨਹੀਂ ਹੈ ਔਰ ਲੱਗਣੀਆਂ ਵੀ ਨਹੀਂ ਸੀ, ਕਿਉਂਕਿ ਇਹ ਲਗਾਤਾਰ ਤੁਸੀਂ ਆਪਾਂ ਦੇਖਾਂਗੇ। ਤੁਹਾਡੇ ਇੱਕ ਮੈਂ ਤੁਹਾਨੂੰ ਯਾਦ ਕਰਾਉਣਾ ਚਾਹ ਰਿਹਾ ਕਿ 30 ਅਕਤੂਬਰ 2023 ਨੂੰ ਜਦੋਂ ਬੇਲ ਲਗਾਈ ਗਈ ਸੀ, ਉਦੋਂ ਈਡੀ ਨੇ ਔਰ CBI ਨੇ ਕੀ ਕਿਹਾ ਸੀ ਕਿ ਜੀ ਅਸੀਂ ਬੜੀ ਜਲਦੀ ਟ੍ਰਾਇਲ ਕਨਕਲੂਡ ਕਰਾ ਦਾਂਗੇ, 6 ਤੋਂ 8 ਮਹੀਨੇ ਦੇ ਵਿੱਚ ਵਿੱਚ ਅਸੀਂ ਟ੍ਰਾਇਲ ਕਨਕਲੂਡ ਕਰਾ ਦਾਂ। ਤੇ ਸੁਪਰੀਮ ਕੋਰਟ ਨੇ ਉਦੋਂ ਇੱਕ ਫਿਰ ਲਿਬਰਟੀ ਦੇ ਦਿੱਤੀ ਸੀ ਕਿ ਅਗਰ 6 ਤੋਂ 8 ਮਹੀਨੇ ਦੇ ਵਿੱਚ ਕਨਕਲੂਡ ਨਹੀਂ ਕਰਦੇ ਤੇ ਤੁਸੀਂ ਬੇਲ ਦੁਬਾਰਾ ਲਗਾ ਸਕਦੇ ਆ। ਫਿਰ ਦੁਬਾਰਾ ਜਦੋਂ ਤੁਹਾਡੇ ਯਾਦ ਹੋਏਗਾ ਮਾਰਚ ਦੇ ਸ਼ਾਇਦ ਦੁਬਾਰਾ ਬੇਲ ਲਗਾਈ ਗਈ, ਤਾਂ ਉਦੋਂ ਇਹਨਾਂ ਨੇ ਕਿਹਾ ਸੀ ਅਸੀਂ 3 ਜੁਲਾਈ ਤੱਕ ਸਾਰਾ ਕੰਪਲੀਟ ਕਰ ਦਾਂਗੇ ਜੀ, ਉਹ ਵੀ ਨਹੀਂ ਕਰ ਸਕੇ। ਹੁਣ ਫੇਰ ਕਹਿੰਦੇ ਸੀ ਐਡੀਸ਼ਨਲ ਚਾਰਜ ਸ਼ੀਟ ਪੇਸ਼ ਕਰਨੀ ਹੈ। ਐਡੀਸ਼ਨਲ ਚਾਰਜ ਸ਼ੀਟ ਪੇਸ਼ ਕਰਨ ਦਾ ਮਤਲਬ ਕੀ ਹੁੰਦਾ ਕਿ ਹਾਲੇ ਤੱਕ ਤਾਂ ਤੁਹਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੈ। ਤੁਸੀਂ ਇੱਕ ਚੀਜ਼ ਦੇਖੋ ਨਾ, ਤੁਸੀਂ 18 ਮਹੀਨੇ ਤੋਂ ਇੱਕ ਸਰਕਾਰੀ ਅਹੁਦੇ ਤੇ ਬੈਠੇ ਹੋਏ ਇੱਕ ਮੰਤਰੀ ਜੋ ਬੱਚਿਆਂ ਲਈ, ਸਕੂਲਾਂ ਲਈ ਬਹੁਤ ਬਿਹਤਰੀਨ ਕੰਮ ਕਰ ਰਹੇ ਆ, ਤੁਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਇਆ, ਜੇਲ੍ਹ ਦੇ ਵਿੱਚ ਅਰੈਸਟ ਕੀਤਾ ਹੋਇਆ, ਉੱਥੇ ਰੱਖਿਆ ਹੋਇਆ, ਹਾਲੇ ਤੱਕ ਤੁਸੀਂ ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਵੀ ਕੰਪਲੀਟ ਨਹੀਂ ਕਰ ਪਾਏ। ਇਹ ਕੀ ਦਰਸਾ ਰਿਹਾ ਕਿ ਕਿਤੇ ਨਾ ਕਿਤੇ ਮਨਸ਼ਾ ਤੇ ਵੀ ਸ਼ੱਕ ਹੈ, ਕਿਤੇ ਨਾ ਕਿਤੇ ਪਿੱਛੋਂ ਜਿਹੜੀਆਂ ਡਾਇਰੈਕਸ਼ਨਸ ਹੈ ਉਹ ਜਿਹੜੀਆਂ ਉਹ ਕੰਪਲੀਟ ਕਰ ਰਹੇ ਸੀ, ਨਾ ਕਿ ਇਸ ਕੇਸ ਦੀ ਸੱਚਾਈ ਬਾਹਰ ਲਿਆਉਣਾ ਚਾਹੁੰਦੇ ਸੀ, ਕਿਉਂਕਿ ਸੱਚਾਈ ਤਾਂ ਹੈ ਨਹੀਂ, ਸ਼ੜਯੰਤਰ ਰਚਿਆ ਗਿਆ ਜੋ ਲੱਗਦਾ।
ਜਿੱਦਾਂ ਤੁਸੀਂ ਪਾਸੀ ਸਾਹਿਬ ਇਹ ਕਹਿ ਰਹੇ ਹੋ ਵੀ ਇਹ ਕੋਈ ਸੱਚਾਈ ਨਹੀਂ ਹੈ, ਕੋਈ ਸਾਰਾ ਸ਼ੜਯੰਤਰ ਹੈ, ਫਿਰ ਇਸ ਜੱਜਮੈਂਟ ਦਾ ਜਾਂ ਇਸ ਬੇਲ ਆਰਡਰ ਦਾ ਕੋਈ ਅਸਰ arvindkejriwal ਹੋਣਾ ਦਾ ਜਿਹੜਾ ਕੇਸ ਹੈ ਉਹਦੇ ਤੇ ਵੀ ਪਏਗਾ? ਕਿਉਂਕਿ ਉਹਨਾਂ ਦੀ ਜ਼ਮਾਨਤ ਵੀ ਅਪਹੈਲਡ ਕੀਤੀ ਹੋਈ ਹੈ, ਅਜੇ ਫੈਸਲਾ ਰਾਖਵਾਂ ਰੱਖਿਆ ਪਿਆ।
ਦੇਖੋ, ਜਿੱਥੋਂ ਤੱਕ ਮੈਨੂੰ ਲੱਗਦਾ, ਮੈਨੂੰ ਆਸ ਹੈ ਕਿ ਬੜੀ ਜਲਦੀ ਆਪਣਾ arvindkejriwal ਜੀ ਨੂੰ ਵੀ ਜ਼ਮਾਨਤ ਮਿਲੇਗੀ। ਸੰਜੇ ਸਿੰਘ ਜੀ ਵੀ ਜ਼ਮਾਨਤ ਤੇ ਹੈ, manishsisodia ਜੀ ਵੀ ਆ ਗਏ, ਤੇ arvindkejriwal ਜੀ ਵੀ ਬੜੀ ਜਲਦੀ, ਮੈਨੂੰ ਜਿੱਥੋਂ ਤੱਕ ਪੂਰਾ ਆਸ ਹੈ, ਕਿਉਂਕਿ ਅੱਜ ਦੇ ਆਰਡਰ ਤੋਂ ਵੀ ਅਗਰ ਆਪਾਂ ਪੜ੍ਹਦੇ ਹਾਂ ਤਾਂ ਲੱਗਦਾ ਹੈ ਕਿ ਉਹਨਾਂ ਨੂੰ ਵੀ ਬੜੀ ਜਲਦ ਜ਼ਮਾਨਤ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਵੀ ਇਸੇ ਸ਼ੜਯੰਤਰ ਦੇ ਤਹਿਤ ਬਿਠਾਇਆ ਗਿਆ ਜੇਲ੍ਹ 'ਚ।
ਇੱਕ ਮੇਰਾ ਆਖਰੀ ਸਵਾਲ ਹੈ ਪਾਸੀ ਸਾਹਿਬ, ਮੈਨੂੰ ਪਤਾ ਕਿਉਂਕਿ ਤੁਸੀਂ ਬਿਜ਼ੀ ਹੋ ਇਸ ਵਕਤ, ਇਹ ਆਤਿਸ਼ੀ ਹੋਣਾ ਨੇ ਇਸ ਵਾਲੀ ਜਿਹੜਾ ਵਾ ਉਹ ਝੰਡਾ ਫਹਿਰਾਉਣਾ ਸੀਗਾ ਦਿੱਲੀ ਦੇ ਵਿੱਚ, ਕਿਉਂਕਿ manishsisodia ਤੇ arvindkejriwal ਜਿਹੜੇ ਆਏ ਜੇਲ੍ਹ 'ਚ ਸੀਗੇ, ਤੇ ਹੁਣ ਜਿੱਦਾਂ ਸਿਸੋਦੀਆ ਸਾਹਿਬ ਬਾਹਰ ਆ ਗਏ ਆ ਤੇ ਫਿਰ ਇਹ ਇਹਨਾਂ ਨੂੰ ਇਹ ਦਿੱਤਾ ਜਾਏਗਾ ਆਨਰ?
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਸਾਡੇ ਸਾਰੇ ਲੀਡਰ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ, ਇੱਕ ਮੁੱਠ ਹੈ। ਸੋ ਇਸ ਮਸਲੇ 'ਚ ਤੇ ਮੈਂ ਨਹੀਂ ਪੈਣਾ ਚਾਹੂੰਗਾ, ਨਾ ਆਪਾਂ ਨੂੰ ਸੋਚਣਾ ਵੀ ਚਾਹੀਦਾ ਕੌਣ ਝੰਡਾ ਫਹਿਰਾਏਗਾ ਕੋਈ ਨਹੀਂ, ਕਿਉਂਕਿ ਝੰਡਾ ਸਾਡੇ ਦੇਸ਼ ਦਾ ਹੈ ਔਰ ਹਰ ਦੇਸ਼ ਵਾਸੀ ਉਸ ਝੰਡੇ ਨੂੰ ਸਲਾਮ ਕਰਦਾ, ਉਸ ਝੰਡੇ ਦੀ ਇੱਜ਼ਤ ਕਰਦਾ, ਚਾਹੇ ਉਹ ਸਾਡੇ ਮਾਨਯੋਗ ਆਤਿਸ਼ੀ ਜੀ ਹੈ, ਚਾਹੇ ਸਾਡੇ manishsisodia ਜੀ ਹੈ। ਇਹ ਇੱਕ ਮਾਨ ਹੈ, ਇਹ ਇੱਕ ਸਾਡੇ ਝੰਡੇ ਦੀ ਸ਼ਾਨ ਹੈ। ਸੋ ਇਹ ਕੁਐਸਚਨਸ ਤਾਂ ਮੈਂ ਇਸ ਤੇ ਕੀ ਕਹਾਂ, ਜਾਂ ਆਪਾਂ ਨੂੰ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਇੱਕ ਰਿਸਪੈਕਟ ਹੈ ਹਰ ਲੀਡਰ ਦੀ ਦੂਜੇ ਦੇ ਮਨ ਦੇ ਵਿੱਚ। ਔਰ ਜਿਹੜੇ ਸਾਡੇ ਲੀਡਰਸ਼ਿਪ ਹੈ, ਉਹ ਇੱਥੇ ਕੋਈ ਉਹਨਾਂ ਦੇ ਰਾਜਨੀਤਿਕ ਮੰਤਵ ਨਹੀਂ ਹੈ, ਉਹਨਾਂ ਦਾ ਮਕਸਦ ਹੈ ਦੇਸ਼ ਔਰ ਸਮਾਜ ਦੀ ਸੇਵਾ, ਔਰ ਉਹਦੇ 'ਚ ਕੋਈ ਅੱਗੇ ਕੋਈ ਪਿੱਛੇ, ਕੌਣ ਚੜਾਏਗਾ ਕੌਣ ਨਹੀਂ, ਇਹ ਚੀਜ਼ਾਂ ਸਾਡੇ ਇੱਥੇ ਮਾਇਨੇ ਨਹੀਂ ਰੱਖਦੀਆਂ।
ਜੀ ਪਾਸੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਲਈ ਦਿੱਤਾ। ਪੂਰਾ ਡਿਟੇਲ ਦੇ ਨਾਲ ਤੁਸੀਂ ਜਿਹੜਾ ਉਹ ਆਰਡਰ ਵੀ ਦੱਸ ਦਿੱਤਾ ਵੀ ਦਰਅਸਲ ਅੱਜ ਸੁਪਰੀਮ ਕੋਰਟ ਦੇ ਵਿੱਚ ਕੀ ਕੁਝ ਹੋਇਆ, ਕਿਹੜੀਆਂ ਜਿਹੜੀਆਂ ਉਹ ਸ਼ਰਤਾਂ ਰੱਖੀਆਂ ਗਈਆਂ ਤੇ ਜਾਂ ਕਿਹੜੀ ਜਿਹੜੀ ਹੈ ਢਿੱਲ ਦਿੱਤੀ ਗਈ manishsisodia ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Subscribe to One India channel and never miss an update.